ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪਗੜੀ ਸੰਭਾਲ ਜੱਟਾਂ ਲਹਿਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
pwd ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
pwd ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਕੇਰੀਆਂ gurdaspur ਮੁੱਖ ਮਾਰਗ ਤੇ ਪੈਂਦੇ ਪੁਰਾਣਾ ਸ਼ਾਲਾ ਬਾਜ਼ਾਰ ਦੇ ਵਿੱਚ ਬਣੇ ਹੋਏ ਬੇਢਵੇ ਡਿਵਾਈਡਰ ਨੂੰ ਲੈ ਕੇ ਪਗੜੀ ਸੰਭਾਲ ਜੱਟਾ ਲਹਿਰ ਤੇ ਮਾਰਕੀਟ ਕਮੇਟੀ ਵੱਲੋਂ ਜਿਹੜੀ ਜੰਮ ਕੇ ਨਾਅਰੇਬਾਜ਼ੀ pwd ਵਿਭਾਗ gurdaspur ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਡਟ ਕੇ ਕੀਤੀ ਜਾ ਰਹੀ ਹੈ। ਸੋ ਰੋਸ ਪ੍ਰਦਰਸ਼ਨ ਜਿਹੜਾ ਜਤਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਵੇਂ ਆਹ ਸਾਹਮਣੇ ਡਿਵਾਈਡਰ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਡਿਵਾਈਡਰ ਆ, ਇਹਦੇ ਵਿੱਚ ਅਕਸਰ ਹੀ ਜਿਹੜੇ ਨੇ ਗੱਡੀਆਂ ਦਾ ਵੱਜ ਕੇ ਨੁਕਸਾਨ ਹੁੰਦਾ, ਲੋਕਾਂ ਦਾ ਜਾਨੀ ਮਾਲੀ ਨੁਕਸਾਨ ਇੱਥੇ ਹੋ ਰਿਹਾ। ਕਦੀ ਇੱਥੇ ਲੇਲੈਂਡ ਟਰੱਕ ਵੱਜ ਜਾਂਦਾ, ਕਦੀ ਕੋਈ ਕੀਮਤੀ ਕਾਰ ਵੱਜ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ 2-3 ਵਜੇ ਦੇ ਕਰੀਬ ਉਹ ਜੋ ਸਾਹਮਣੇ ਆ ਗੱਡੀ ਪਈ ਹੋਈ ਆ ਐਂਡੈਵਰ, ਤੁਹਾਨੂੰ ਪਹਿਲਾਂ ਵੀ ਇਹ ਖਬਰ ਜਿਹੜੀ ਹੈ ਜਨਤਕ ਕੀਤੀ ਗਈ ਸੀ ਅੱਜ ਸਵੇਰੇ ਆ ਤੜਕਸਾਰ, ਜਿਸ ਤੋਂ ਬਾਅਦ ਰੋਹ ਵਿੱਚ ਆਈ ਪਗੜੀ ਸੰਭਾਲ ਜੱਟਾ ਲਹਿਰ ਵੱਲੋਂ ਮਾਰਕੀਟ ਕਮੇਟੀ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਇਸ ਲਈ ਕੀਤਾ ਜਾ ਰਿਹਾ ਕਿ ਲੋਕ ਨੇ ਜਿਹੜੇ ਰਾਹਗੀਰ ਵਿਚਾਰੇ ਬੇਕਸੂਰ, ਉਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਇਹ ਟੱਕਰ ਜਿਹੜੀ ਆ ਇਸ ਕਦਰ ਜ਼ਬਰਦਸਤ ਸੀਗੀ ਕਿ ਗੱਡੀ ਦੇ ਸਾਰੇ ਜਿਹੜੇ ਏਅਰ ਬੈਗ ਨੇ, ਚਾਹੇ ਉਹ ਡੈਸ਼ਬੋਰਡ ਤੇ ਹੋਣ, ਚਾਹੇ ਛੱਤ ਤੇ ਹੋਣ, ਚਾਹੇ ਸਾਈਡਾਂ ਤੇ ਹੋਣ, ਉਹ ਸਾਰੇ ਏਅਰ ਬੈਗ ਖੁੱਲ੍ਹ ਜਾਣ ਕਾਰਨ ਕਿਤੇ ਨਾ ਕਿਤੇ ਜਿਹੜੇ ਵਿੱਚ ਸਵਾਰ ਸਨ ਉਹਨਾਂ ਦਾ ਪ੍ਰਾਪਤ ਜਾਣਕਾਰੀ ਅਨੁਸਾਰ ਜਿਹੜੀ ਹੈ ਜਾਨ ਬਚ ਚੁੱਕੀ ਆ, ਪਰ ਗੰਭੀਰ ਰੂਪ ਦੇ ਵਿੱਚ ਜਿਹੜੇ ਨੇ ਫੱਟੜ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਜਿਹੜਾ ਵਾ ਉਹ ਸਾਹਮਣੇ ਆਇਆ। ਸਾਡੇ ਨਾਲ ਇਸ ਗੱਡੀ ਦੇ ਨਾਲ ਸੰਬੰਧਿਤ ਵੀਰ ਜੀ ਨੇ। ਇਹ ਵੀਰ ਜੀ ਕਿੱਥੋਂ ਆ ਰਹੇ ਸਨ? ਇਹ ਤੁਹਾਡੇ ਪਰਿਵਾਰਕ ਮੈਂਬਰ ਸਨ ਜਾਂ ਕੋਈ ਰਿਸ਼ਤੇਦਾਰ ਸਨ?
ਭਾਜੀ, ਮੈਂ ਜਸਬੀਰ ਸਿੰਘ, ਪਿੰਡ ਭੋਪਰ ਸੈਦਾਂ, gurdaspur ਤੋਂ ਹਾਂ। ਇਹ ਮੇਰਾ ਛੋਟਾ ਬ੍ਰਦਰ ਸੀਗਾ ਸੁਖਬੀਰ।
ਇਹ ਜਲੰਧਰ ਇਹਨਾਂ ਦੀ ਰਿਹਾਇਸ਼ ਆ ਤੇ ਇੱਥੋਂ ਗੁਰਦਾਸਪੁਰ ਤੋਂ ਹੀ ਇਹ ਜਾ ਰਹੇ ਸੀਗੇ ਆਪਣੇ ਕੋਈ ਕਾਰੋਬਾਰ ਦੇ ਸਿਲਸਿਲੇ 'ਚ ਹੋ ਕੇ ਤੇ ਵਾਪਸ ਜਾ ਰਹੇ ਸੀਗੇ। ਤੇ ਮਤਲਬ ਧੁੰਦ ਦੇ ਕਾਰਨ ਡਿਵਾਈਡਰ ਦਾ ਪਤਾ ਨਹੀਂ ਲੱਗਾ। ਦੇਖੋ, ਡਿਵਾਈਡਰ ਦੇ ਉੱਤੇ ਨਾ ਕੋਈ ਇੱਥੇ ਲਾਈਟ ਲੱਗੀ ਹੈ, ਮਤਲਬ ਥੋੜ੍ਹਾ ਜਿਹਾ ਕੁਛ ਨਾ ਕੁਛ ਸਿਗਨਲ ਹੋਣਾ ਚਾਹੀਦਾ ਜਿਹਦੇ ਕਰਕੇ ਥੋੜ੍ਹਾ ਜਿਹਾ ਡਰਾਈਵਰ ਨੂੰ ਪਤਾ ਲੱਗ ਸਕੇ।
ਬਾਹਰ ਬਲਿੰਕਰ ਹੁੰਦੇ ਆ, ਜਿਹੜਾ pwd ਵਿਭਾਗ ਤੁਹਾਡੇ ਧਿਆਨ 'ਚ ਲੈ ਦਈਏ ਕਿ ਬਲਿੰਕਰ ਹੁੰਦਾ ਵਾ, ਇੱਕ ਉੱਪਰ ਰਿਫਲੈਕਟਰ ਹੁੰਦਾ ਵਾ, ਇਹ ਤੇ ਦੋਵੇਂ ਨਹੀਂ ਲਾਏ ਗਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਵੇਖੋ ਜੀ, pwd ਮਹਿਕਮੇ ਦੇ ਨਲਾਇਕੀ ਦੇ ਕਰਕੇ ਜਿਹੜਾ ਐਡਾ ਮੇਜਰ ਐਕਸੀਡੈਂਟ ਹੋਇਆ ਆ, ਉਹਦੇ ਕਰਕੇ ਜੇ ਗੱਡੀ ਵੇਖੋ ਐਡੀ ਗੱਡੀ ਆ, ਇਹ ਗੱਡੀ ਦਾ ਇੰਨਾ ਨੁਕਸਾਨ ਹੋ ਗਿਆ ਵਾ। ਮੇਰੇ ਬ੍ਰਦਰ ਦੀ ਮਤਲਬ ਜਾਨ ਬਹੁਤ ਹੀ ਮੁਸ਼ਕਲ ਬਚੀ ਆ ਤੇ ਉਹਨਾਂ ਦੇ ਮਤਲਬ ਸੱਟਾਂ ਇੰਨੀਆਂ ਲੱਗੀਆਂ ਹੋਈਆਂ ਵਾ, ਜਿਹੜਾ ਅਸੀਂ ਗੁਰਦਾਸਪੁਰ ਸੀਗੇ ਪਹਿਲਾਂ ਲੈ ਕੇ ਗਏ ਡਾਕਟਰ ਅਬਰੋਲ ਦੇ, ਫਿਰ ਅਸੀਂ ਹੁਣ ਉਹਨਾਂ ਨੂੰ ਜਲੰਧਰ ਰੈਫਰ ਕੀਤਾ ਆ। ਮਤਲਬ ਇੰਨੀਆਂ ਸੱਟਾਂ ਲੱਗੀਆਂ ਨੇ ਤੇ ਇਹ ਮੈਂ ਸਮਝਦਾ ਕਿ ਜਿਹੜੀ pwd ਮਹਿਕਮੇ ਦੀ ਜਿਹੜੀ ਇਹ ਜਿੰਨੀ ਵੀ ਨਲਾਇਕੀ ਕਰਕੇ ਇਹ ਸਾਡਾ ਨੁਕਸਾਨ ਹੋਇਆ ਆ, ਸਾਡੇ ਬ੍ਰਦਰ ਦੀ ਮਤਲਬ ਬਹੁਤ ਹੀ ਮੁਸ਼ਕਲ ਜਿਹੜੀ ਉਹਦੀ ਜਾਨ ਬਚੀ ਆ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀ ਇਹ ਮਤਲਬ pwd ਮਹਿਕਮੇ ਦੀ ਜਿਹੜੀ ਨਲਾਇਕੀ ਦੇ ਕਰਕੇ ਸਾਡਾ ਐਕਸੀਡੈਂਟ ਹੋਇਆ ਤੇ ਜਿਹੜਾ ਕਲੇਮ ਦੀ ਜ਼ਿੰਮੇਵਾਰੀ ਸਾਰੀ ਜਿਹੜੀ ਹੈ ਨਾ ਇਹਨਾਂ ਦੀ, ਅਸੀਂ ਇਹਨਾਂ ਕੋਲੋਂ ਬਣਦੀ ਆ। ਤੇ ਮਤਲਬ ਜਿਨ੍ਹਾਂ ਦਾ ਅੱਗੇ ਪਹਿਲਾਂ ਵੀ ਨੁਕਸਾਨ ਹੋਇਆ, ਅਸੀਂ 2-4 ਦਿਨ ਪਹਿਲਾਂ ਵੀ ਜਲੰਧਰ ਜਾਣ ਡੇ ਸੀਗੇ ਤੇ ਉੱਧਰ ਵੀ ਅਸੀਂ ਇੱਥੇ ਦੇਖਿਆ ਸੀਗਾ ਵੀ ਐਕਸੀਡੈਂਟ ਹੋਇਆ ਸੀਗਾ। ਤੇ ਜਿੰਨੇ ਵੀ ਮਤਲਬ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਵਾ, ਅਸੀਂ ਉਹਨਾਂ ਨਾਲ ਵੀ ਸੰਪਰਕ ਕਰਾਂਗੇ। ਮਤਲਬ ਨਹੀਂ ਤੇ ਅਸੀਂ ਜਿਹੜਾ ਇਹ pwd ਮਹਿਕਮਾ ਆ, ਇਹਨਾਂ ਦੇ ਬਰਖਲਾਫ ਅਸੀਂ ਮਤਲਬ ਇੱਥੇ ਜਿਹੜਾ ਵਾ ਰੋਸ ਪ੍ਰਦਰਸ਼ਨ ਅਸੀਂ ਨਹੀਂ ਤੇ ਕਰਾਂਗਾ ਜੀ। ਹਾਂਜੀ
ਠੀਕ ਹੈ ਸਰ, ਦੱਸ ਦਿਓ ਜਾਣਕਾਰੀ ਵਾਸਤੇ ਕਿ ਜਿਹੜੇ ਗੱਡੀ ਨੂੰ ਚਲਾ ਰਹੇ ਸਨ ਉਹਨਾਂ ਦਾ ਕੀ ਨੇਮ ਸੀ,
ਹਾਂਜੀ, ਉਹ ਮੇਰੇ ਬ੍ਰਦਰ ਆ ਜੀ ਛੋਟੇ, ਸੁਖਬੀਰ ਬਾਠ।
ਕੀ ਹਾਲਾਤ ਕੀ ਉਹਨਾਂ ਦੀ ਹੁਣ, ਠੀਕ ਨੇ?
ਹਾਲਾਤ ਜੀ ਦੇਖੋ, ਉਹਨਾਂ ਦੇ ਮਤਲਬ ਚੈਸਟ ਦੇ ਵਿੱਚ ਉਹਨਾਂ ਦੇ ਫ੍ਰੈਕਚਰ ਆਏ ਆ, ਜਿਹੜੀਆਂ ਉਹਨਾਂ ਦੀਆਂ ਤਿੰਨ ਪਸਲੀਆਂ ਦੋਨਾਂ ਸਾਈਡਾਂ ਤੋਂ ਤਿੰਨ ਤਿੰਨ ਪਸਲੀਆਂ ਜਿਹੜੀਆਂ ਉਹਨਾਂ ਦੀਆਂ ਫ੍ਰੈਕਚਰ ਹੋਈਆਂ ਤੇ ਲੱਤ ਤੇ ਵੀ ਮਤਲਬ ਉਹਨਾਂ ਦੇ ਕਾਫੀ ਸੱਟ ਲੱਗੀ ਹੋਈ ਆ, ਸਿਰ 'ਚ ਵੀ ਸੱਟ ਆ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਜਿਹੜਾ ਮਤਲਬ ਗਿੱਟੇ ਦੇ ਉੱਤੇ ਜ਼ਿਆਦਾ ਸੱਟ ਆ, ਉਹ ਜਿਹੜਾ ਉਹਨਾਂ ਨਾਲ ਮਤਲਬ ਫ੍ਰੈਕਚਰ ਜ਼ਿਆਦਾ ਹੋਇਆ ਵਾ, ਉਹ ਆਪਰੇਟ ਕਰਨਾ ਪੈਣਾ।
ਜਾਣੀ ਕ੍ਰਿਟੀਕਲ ਕ੍ਰਿਟੀਕਲ ਕੰਡੀਸ਼ਨ ਉਹਨਾਂ ਦੀ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਹੈ, ਤੇ ਨਾਲ ਦੂਸਰੇ ਕੌਣ ਸਨ?
ਨਹੀਂ, ਉਹ ਇਕੱਲੇ ਹੀ ਆ ਰਹੇ ਸੀਗੇ।
ਅੱਛਾ, ਇਕੱਲੇ ਸਿੰਗਲ ਹੀ ਆ ਰਹੇ ਸੀ।
ਹਾਂਜੀ, ਇਕੱਲੇ ਹੀ ਆ ਰਹੇ ਸੀਗੇ, ਸਿੰਗਲ ਹੀ ਆ ਰਹੇ ਸੀਗੇ।
ਹਾਂਜੀ,
ਮਤਲਬ ਇਹ ਦੇਖੋ, ਇਹਦੇ ਕਰਕੇ ਸਾਰੀ ਨਲਾਇਕੀ ਕਰਕੇ, ਮਹਿਕਮੇ ਦੀ ਨਲਾਇਕੀ ਕਰਕੇ ਸਾਡਾ ਦੇਖੋ ਜੀ ਜਿਹੜੀਆਂ ਸੱਟ ਹੁਣ ਲੱਗ ਗਈ ਆ, ਮਤਲਬ ਚਲੋ ਉਹਨਾਂ ਦੀ ਜਾਨ ਬਚ ਗਈ ਆ, ਹੈ ਨਾ। ਤੇ ਜਿਹੜੀ ਇੰਨੀ ਉਹਨਾਂ ਦੀ ਮਤਲਬ ਜਿਹੜੀ ਸੱਟ ਜ਼ਿਆਦਾ ਲੱਗਣ ਕਰਕੇ ਜੇ ਮਤਲਬ ਨੁਕਸਾਨ ਵੀ ਹੋ ਸਕਦਾ ਸੀਗਾ ਜੀ। ਹਾਂਜੀ।
ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਹੋਰ ਵੀ ਸਾਡੇ ਨਾਲ ਜਥੇਬੰਦੀ ਦੇ ਨਾਲ ਸੰਬੰਧਿਤ ਆਗੂ ਨੇ, ਜਿਵੇਂ ਆ ਸਰਬਜੀਤ ਸਿੰਘ ਲਾਲੀਆ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਹਿਲਾਂ ਵੀ ਕਈ ਵਾਰੀ ਇਹ ਖਬਰਾਂ ਜਨਤਕ ਕੀਤੀਆਂ ਗਈਆਂ ਨੇ, ਅਕਸਰ ਹੀ ਨੁਕਸਾਨ ਹੁੰਦੇ ਨੇ, ਕੀ ਗੱਲ ਡਿਪਾਰਟਮੈਂਟ ਦੇ ਸਿਰ ਦੇ ਉੱਪਰ ਜੂੰ ਕਿਉਂ ਨਹੀਂ ਸਰਕਦੀ ਪਈ?
ਮੈਂ ਤੇ ਇਹ ਚੀਜ਼ ਤੋਂ ਬਹੁਤ ਹੈਰਾਨ ਹੈ ਕਿ ਸਾਡੇ ਪੰਜਾਬ ਦੇ ਵਿੱਚ, ਖਾਸ ਕਰਕੇ ਇੰਡੀਆ 'ਚ ਹੀ ਲਾ ਲਓ, ਇਨਸਾਨ ਦੀ ਜਿਹੜੀ ਜਾਨ ਦੀ ਕੀਮਤ ਹੈ ਨਾ, ਜ਼ੀਰੋ ਕਰ ਛੱਡੀ ਹੈ ਸਰਕਾਰਾਂ ਨੇ। ਇੱਥੇ ਰੋਜ਼ ਮੌਤਾਂ ਹੁੰਦੀਆਂ, ਪਰ ਪ੍ਰਸ਼ਾਸਨ ਐਡਾ ਕੁੰਭਕਰਨ ਦੀ ਨੀਂਦੇ ਸੁੱਤਾ ਵਾ ਵੀ ਕੋਈ ਮਤਲਬ ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ, ਵੀ ਲੋਕ ਭੜਕਣ ਆ, ਲੋਕ ਫਰਿਆਦ ਕਰਨ ਦੇ ਆ ਵੀ ਇੱਥੇ ਆਹ ਨੁਕਸਾਨ ਹੁੰਦੇ ਆ, ਇਹਦਾ ਹੱਲ ਕਰ ਦਿਓ। ਇਹ ਡਿਵਾਈਡਰ ਬਾਰੇ ਅਸੀਂ ਅੱਜ ਹਫ਼ਤਾ ਪਹਿਲੋਂ ਵੀ ਬੇਨਤੀਆਂ ਕੀਤੀਆਂ ਵਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਪਰ ਕਿਤੇ ਵੀ ਲੋਕਾਂ ਦੀ ਪਰੇਸ਼ਾਨੀ ਦਾ ਹੱਲ ਨਹੀਂ ਹੋ ਰਿਹਾ। ਵੀ ਇੱਥੇ ਜਾਨਵਰ ਮਰ ਜੇ, ਲੋਕ ਕਹਿੰਦੇ ਕਿ ਯਾਰ ਬਹੁਤ ਮਾੜਾ ਹੋਇਆ, ਪਰ ਬੰਦੇ ਇੱਥੇ ਜਾਨਵਰਾਂ ਨਾਲੋਂ ਜ਼ਿਆਦਾ ਮਰਨ ਡਏ ਆ, ਪਰ ਕੋਈ ਇਹਦੇ ਵੱਲ ਦੇਖ ਨਹੀਂ ਰਿਹਾ। ਇੰਨੀ ਸੁੱਤੀ ਆ ਪ੍ਰਸ਼ਾਸਨ ਤੇ ਸਰਕਾਰ। ਤੁਸੀਂ ਦੇਖਿਆ ਹੋਣਾ ਇੱਥੋਂ ਪੁਰਾਣੇ ਸ਼ਾਲੇ ਤੋਂ ਜਿਹੜਾ dinanagar ਨੂੰ ਜਾਂਦਾ ਪੰਡੋਰੀ ਵਾਲਾ ਰੋਡ, ਰੋਜ਼ ਉੱਥੇ ਲੋਕਾਂ ਦੇ ਮਤਲਬ ਮੋਟਰਸਾਈਕਲ, ਸਕੂਟਰ ਇੱਦਾਂ ਹੀ ਖੱਡਿਆਂ 'ਚ ਵੱਜ ਵੱਜ ਕੇ ਟੁੱਟਣ ਡਏ ਆ, ਕਿਸੇ ਨੂੰ ਕੋਈ ਪਤਾ ਨਹੀਂ। ਤੇ ਇੱਕ ਇਹ ਡਿਵਾਈਡਰ, ਅਸੀਂ ਪਹਿਲੋਂ ਵੀ ਮੰਗ ਕੀਤੀ ਆ ਜਥੇਬੰਦੀ ਵੱਲੋਂ ਵੀ, ਇਲਾਕੇ ਵੱਲੋਂ ਵੀ, ਕਿ ਜੇਕਰ ਇਹਦਾ ਹੱਲ ਨਹੀਂ ਹੋਇਆ ਤਾਂ ਫਿਰ ਅਸੀਂ ਆਪਣੇ ਤੌਰ ਤੇ ਇਹਨੂੰ ਹਟਾਵਾਂਗੇ। ਕੱਲ੍ਹ ਨੂੰ ਕੋਈ ਆ ਕੇ ਸਾਨੂੰ ਇਹ ਨਾ ਕਹੇ ਵੀ ਇਹ ਗਲਤ ਕੰਮ ਕਰਤਾ ਵਾ। ਤੇ ਇਹ ਜਿਹੜਾ ਰੋਡ ਹੈ, ਇਹ ਵੀ ਜੇ ਨਾ ਜਲਦੀ ਇਹਦਾ ਕੰਮ ਸਟਾਰਟ ਹੋਇਆ ਤੇ ਜਾਂ ਇਹਦਾ ਮਸਲਾ ਨਾ ਹੱਲ ਹੋਇਆ ਤੇ ਅਸੀਂ ਵੱਡੇ ਪੱਧਰ ਤੇ ਇੱਥੇ ਧਰਨਾ ਦੇ ਕੇ ਫੇਰ ਮੰਗਾਂ ਮਨਾਵਾਂਗੇ। ਸਾਡੇ ਕੋਲ ਤਰੀਕਾ ਹੈਗਾ ਵਾ।
ਸੋ ਇਸੇ ਹੀ ਜਥੇਬੰਦੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਬਲਜਿੰਦਰ ਸਿੰਘ ਚੀਮਾ ਸਾਡੇ ਨਾਲ ਨੇ। ਅੱਗੇ ਵੀ ਕਈ ਵਾਰ ਤੁਸੀਂ ਖਬਰਾਂ ਪ੍ਰਕਾਸ਼ਿਤ ਕਰਵਾਈਆਂ ਨੇ, ਕਈ ਵਾਰ ਚੇਤਾਵਨੀਆਂ ਵੀ ਦਿੱਤੀਆਂ ਨੇ। ਸਪੋਜ਼ ਇਸ ਖਬਰ ਤੋਂ ਬਾਅਦ ਵੀ ਜੇ ਵਿਭਾਗ ਦੇ ਸਿਰ ਤੇ, ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ ਤੇ ਅਗਲੀ ਰੂਪਰੇਖਾ ਸੰਘਰਸ਼ ਦੀ ਕੀ ਹੋਵੇਗੀ ਤੁਹਾਡੀ?
ਧੰਨਵਾਦ ਜੀ ਤੁਹਾਡਾ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਅੱਜ ਅਸੀਂ ਪਗੜੀ ਸੰਭਾਲ ਜੱਟਾ ਲਹਿਰ ਨੇ ਜਿੰਨੇ ਕੁ ਅੱਜ ਇਕੱਠ ਕੀਤਾ ਨਾ, ਤੇ ਆਪਾਂ ਸਿਰਫ ਇੱਕ ਲੋਕਾਂ ਨੂੰ ਜਾਗਰਿਤ ਕਰਨ ਵਾਸਤੇ ਕੀਤਾ। ਆਪਾਂ ਤੁਹਾਡੇ ਚੈਨਲ ਦੇ ਰਾਹੀਂ ਦੱਸ ਦਿੰਦੇ ਆ ਵੀ ਅੱਜ ਸਭ ਤੋਂ ਵੱਡੀ ਨਲਾਇਕੀ ਹੈ ਵੀ ਗੁਰਦਾਸਪੁਰ ਤੱਕ ਜਿਹੜਾ ਰੋਡ ਆ ਨਾ, ਇੱਥੇ ਡੇਲੀ ਐਕਸੀਡੈਂਟ, ਰੋਡ ਵੀ ਚੌੜਾ ਹੋਣਾ ਚਾਹੀਦਾ। ਰੋਡ ਤੇ ਚੌੜਾ ਹੋਇਆ ਨਹੀਂ। ਜਿਹੜਾ ਇਹ ਡਿਵਾਈਡਰ ਬਣਾਤਾ, ਡਿਵਾਈਡਰ ਦੀ ਜ਼ਰੂਰਤ ਹੀ ਨਹੀਂ ਸੀ। ਪਰ ਜਿਹੜਾ ਡਿਵਾਈਡਰ ਬਣਾਤਾ, ਚਲੋ ਅਸੀਂ ਮੰਨ ਲਿਆ, ਇਹਨਾਂ ਨੇ ਇੱਕ ਐਡਾ ਵੱਡਾ ਥੰਮ ਜਿਹਾ ਕਰਤਾ ਸਰੀਏ ਦਾ, ਜਿੱਥੇ ਕੋਈ ਗੱਡੀ ਵੱਜਦੀ ਆ ਤੇ ਉਹਦਾ ਬਹੁਤ ਉਹਨੂੰ ਕੁਛ ਨਹੀਂ ਹੁੰਦਾ, ਵੇਖੋ ਕਿਤੇ ਰਗੜ ਵੀ ਨਹੀਂ ਲੱਗਦੀ ਤੇ ਗੱਡੀਆਂ ਦਾ ਕੁਛ ਨਹੀਂ ਰਹਿੰਦਾ ਜਿਹਦੇ ਵਿੱਚ ਜੀ ਬੈਠੇ ਹੁੰਦੇ। ਅਸੀਂ ਹੁਣ ਅੱਜ ਸਿਰਫ ਇੱਕ ਚੇਤਾਵਨੀ ਦੇਣ ਵਾਸਤੇ ਆਏ ਹਾਂ ਵੀ PW ਮਹਿਕਮੇ ਵਾਲਿਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਵੀ ਇਹਨੂੰ ਅੱਜ ਢਾਇਆ ਜਾਵੇ। ਸੋ ਜੇ ਉਹ ਨਹੀਂ ਢਾਉਂਦੇ, ਆਪਾਂ ਕੱਲ੍ਹ ਨੂੰ ਨਾਲੇ ਦੇ ਫੂਕਾਂਗੇ ਇੱਥੇ ਭਗਵੰਤ ਮਾਨ ਦਾ ਪੁਤਲਾ, ਨਾਲ ਕੋਈ PW ਮਹਿਕਮੇ ਦੇ ਜਿਹੜਾ ਅਫਸਰ ਐਕਸੀਅਨ ਹੋਏਗਾ ਉਹਦਾ ਪੁਤਲਾ ਫੂਕ ਕੇ ਤੇ ਫਿਰ ਇਹਨੂੰ ਅਸੀਂ ਆਪੇ JCB ਦੇ ਨਾਲ ਇੱਕ ਤਾਂ ਦੋ ਦਿਨ ਦੇ ਵਿੱਚ ਢਾਹ ਦਿਆਂਗੇ, ਕਿਉਂਕਿ ਇਹ ਰਾਤ ਨੂੰ ਵੀ ਅੱਜ ਤੁਹਾਨੂੰ ਪਤਾ ਵਾ ਵੀ ਅੱਜ ਰਾਤ ਨੂੰ ਵੀ ਇੱਥੇ ਐਕਸੀਡੈਂਟ ਹੋ ਸਕਦਾ ਵਾ, ਕਿਉਂਕਿ ਧੁੰਦ ਬਹੁਤ ਪੈਂਦੀ ਹੈ, ਦਿਖਦਾ ਹੀ ਨਹੀਂ ਗਾ ਇਹ। ਦੇਖਦੇ ਨੇ। ਅੱਜ ਆਪਾਂ ਜ਼ਿਲ੍ਹੇ ਪ੍ਰਧਾਨ ਹੋਣ ਦੇ ਨਾਤੇ ਪਗੜੀ ਸੰਭਾਲ ਵੱਲੋਂ ਅਸੀਂ ਅੱਜ ਤੋਂ ਹੀ ਜਿਹੜੀਆਂ ਆਪਾਂ ਮੀਟਿੰਗਾਂ ਕਰਨੀਆਂ ਚਾਲੂ ਕਰਨੀਆਂ। ਇੱਕ ਅੱਧੇ ਦਿਨ ਦੇ ਵਿੱਚ ਅਸੀਂ ਰੋਡ ਜਾਮ ਕਰ ਦਾਂਗੇ। ਜੇ ਇੱਕ ਦੋ ਦਿਨ 'ਚ ਨਾ ਪਟੋਇਆ, ਆਪਾਂ ਰੋਡ ਜਿਹੜਾ ਜਾਮ ਕਰਾਂਗੇ, ਇਹਦਾ ਜਿਹੜਾ ਜ਼ਿੰਮੇਵਾਰ ਹੋਊਗਾ PW ਮਹਿਕਮਾ ਤੇ ਜਿਹੜੇ ਇਹਦੇ ਅਧਿਕਾਰੀ ਬੰਦੇ ਨੇ ਤੇ ਜਿਹੜਾ ਇੱਥੇ ਹਲਕਾ ਇੰਚਾਰਜ, ਕਿਉਂਕਿ ਹਲਕਾ ਇੰਚਾਰਜ ਇੱਥੇ ਹੈ ਹੀ ਕੋਈ ਨਹੀਂ। ਹੁਣ ਤੁਸੀਂ dinanagar ਨੂੰ ਜਾ ਨਹੀਂ ਸਕਦੇ ਆ। ਮੈਂ ਰਸੂਲਪੁਰ ਬੱਚੇ ਪੜ੍ਹਦੇ ਆ ਤੇ ਬੱਚਿਆਂ ਨੂੰ ਛੱਡਣ ਜਾਂਦਾ ਨਹੀਂ ਕੋਈ ਮਾਂ ਪਿਓ, ਐਡਾ ਮਾੜਾ ਹਾਲ ਆ। ਅਸੀਂ ਉਹਦੇ ਵਾਸਤੇ ਵੀ ਇੱਕ ਦਿਨ ਧਰਨਾ ਦੇਣ ਜਾ ਰਹੇ ਹਾਂ। ਉਹ ਵੀ ਤੁਹਾਨੂੰ ਅੱਜ ਦੇ ਸ਼ਾਮਾਂ ਤੱਕ ਜਾਂ ਕੱਲ੍ਹ ਤੱਕ ਤੁਹਾਨੂੰ ਖਬਰ ਮਿਲ ਜਾਏਗੀ ਤੇ ਅਸੀਂ ਉਹ ਮੀਟਿੰਗ ਕਰਨ ਲੱਗੇ ਹਾਂ।
ਨਹੀਂ, ਹਲਕਾ ਇੰਚਾਰਜ ਨੂੰ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਵੀ ਲੋਕਾਂ ਨੇ ਜਵਾਬ ਦਿੱਤਾ, ਹੁਣ ਤਾਂ ਕੁਝ ਨਾ ਕੁਝ ਉਹਨਾਂ ਨੂੰ ਸੋਚਣਾ ਚਾਹੀਦਾ ਹਲਕੇ ਦਾ।
ਬਿਲਕੁਲ ਜੀ, ਆਹ ਗੁਰਾਇਆ ਜੀ ਤੁਸੀਂ ਬਹੁਤ ਤਗੜੀ ਗੱਲ ਕੀਤੀ। ਇਹ ਇਕੱਲੇ ਇਹਨੂੰ ਨਹੀਂ, ਸਾਰੇ ਜਿੰਨੇ ਹਲਕੇ ਇੰਚਾਰਜ ਨੇ, ਸ਼ਮਸ਼ੇਰ ਨੂੰ ਲਾ ਲਓ, ਜਗਰੂਪ ਨੂੰ ਲਾ ਲਓ, ਕਿਉਂਕਿ ਇਹ ਲੋਕੀ ਕਮਾਈ ਕਰਨ ਲੱਗ ਪਏ ਸੀ। ਇਹਨਾਂ ਲੋਕਾਂ ਨੇ ਨਾ ਕੰਮ ਕੀਤਾ, ਲੋਕਾਂ ਦਾ ਇਹਨਾਂ ਨੇ ਘਾਣ ਕੀਤਾ, ਇਹਨਾਂ ਲੋਕਾਂ ਦਾ ਘਾਣ ਕੀਤਾ। ਜੋ ਲੋਕੀ ਸੋਚਦੇ ਸੀ ਵੀ ਚੰਗਾ ਆਊਗਾ, ਕਿਉਂਕਿ ਅਕਾਲੀ ਵੀ ਰੱਜੇ ਸੀ, ਕਾਂਗਰਸੀ ਵੀ ਰੱਜੇ, BJP ਵੀ ਰੱਜੀ, ਇਹ ਸਾਰੇ ਮੇਰੇ ਨਾਲ ਦੇ ਭੁੱਖੇ ਨੰਗੇ ਆਏ। ਇਹ ਹੁਣ ਆਪਣੇ ਘਰ ਭੱਲਾ ਵੀ ਸਰਦਾਰ ਸ਼ਮਸ਼ੇਰ ਸਿੰਘ ਤੇ ਇੱਥੇ ਲਾਗੇ ਇੱਕ ਸੈਲਰ ਆ, ਉਹਨਾਂ ਦੇ ਚੌਲ ਲੈ ਗਿਆ ਹਰ ਦੇ, ਉਹਨਾਂ ਦੀ ਆਪਣੀ ਚੌਲਾਂ ਤੋਂ ਵਿਗੜੀ ਆ।
ਉਹਨਾਂ ਨੇ ਚੌਲਾਂ ਦੇ ਪੈਸੇ ਨਹੀਂ ਦਿੱਤੇ, ਜਿਹੜੇ ਹੜ੍ਹ ਦੇ ਵਿੱਚ ਚੌਲ ਵੰਡੇ ਗਏ 23 ਦੇ ਵਿੱਚ, ਉਹਨਾਂ ਦੇ ਪੈਸੇ ਨਹੀਂ ਦਿੱਤੇ ਗਏ। ਸੋ ਮੇਰੀ ਇਹ ਬੇਨਤੀ ਹੈ, ਪਗੜੀ ਸੰਭਾਲ ਜੱਟਾਂ ਦੇ ਪ੍ਰਧਾਨ ਹੋਣ ਦੇ ਨਾਤੇ ਆਪਾਂ ਚੇਤਾਵਨੀ ਦਿੰਦੇ ਹਾਂ, ਜਿੰਨੇ ਚਿਰ ਘੰਟਾ ਰੋਡ ਜਾਮ ਰਹੂਗਾ, 2 ਘੰਟੇ ਜੋ ਰੋਡ ਜਾਮ ਰਹੂਗਾ, ਉਹਦਾ ਇਹ ਹਲਕਾ ਇੰਚਾਰਜ ਜ਼ਿੰਮੇਵਾਰ ਰਹੂਗਾ ਤੇ ਨਾਲ ਸੜਕ ਮਹਿਕਮੇ ਵਾਲੇ ਹੋਣਗੇ ਜ਼ਿੰਮੇਵਾਰ।
ਗੱਲਬਾਤ ਕਰ ਲੈਂਦੇ ਹਾਂ ਰਿਫਲੈਕਟਰ ਦੀ ਇਸ ਨੂੰ ਲੈ ਕੇ। ਇਸ ਤੋਂ ਇਲਾਵਾ ਜੋ ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ ਹੈਗਾ ਵਾ ਟੋਇਆਂ ਦੇ ਨਾਲ ਭਰਿਆ ਹੋਇਆ, ਉਹਦਾ ਵੀ ਰੋਸ ਜਤਾਇਆ ਜਾ ਰਿਹਾ ਜਥੇਬੰਦੀ ਵੱਲੋਂ ਕਿ ਜੇਕਰ ਡਿਵਾਈਡਰ ਨਾ ਹਟਾਇਆ ਗਿਆ ਜਾਂ ਉਹ ਰੋਡ ਜਿਹੜਾ ਉਹ ਸਮੇਂ ਸਿਰ ਨਾ ਬਣਾਇਆ ਗਿਆ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਸੰਘਰਸ਼ ਤਿੱਖਾ ਕੀਤਾ ਜਾਵੇਗਾ, ਉੱਥੇ ਹੀ ਜੇਸੀਬੀ ਲੈ ਕੇ ਇਸ ਜਥੇਬੰਦੀ ਵੱਲੋਂ ਇਹ ਬੇਢਾਵਾ ਡਿਵਾਈਡਰ ਜਿਹੜਾ ਇਹਨੂੰ ਸਾਈਡ ਤੇ ਹਟਾ ਦਿੱਤਾ ਜਾਵੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।